ਅੱਜ ਬਾਬਾ ਜੀਵਨ ਸਿੰਘ ਜੀ ਜੋ ਪੰਥ ਦੇ ਮਹਾਨ ਜਰਨੈਲ ਹੋਏ ਨੇ ਉਹਨਾਂ ਦਾ ਜਨਮ ਦਿਹਾੜਾ ਸ੍ਰੀ ਆਨੰਦਪੁਰ ਸਾਹਿਬ ਦੀ ਪਵਨ ਧਰਤੀ ਦੇ ਉੱਤੇ ਮਨਾਇਆ ਗਿਆ। ਸਵੇਰੇ ਉਹਨਾਂ ਦੇ ਤਪ ਸਥਾਨ ਦੇ ਉੱਤੇ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਦਿਹਾੜਾ ਮਨਾਇਆ ਗਿਆ। ਤੇ ਸ਼ਾਮ ਨੂੰ ਤੱਕ ਸ੍ਰੀ ਕੇਸਗੜ੍ਹ ਸਾਹਿਬ ਦੇ ਸਥਾਨ ਦੇ ਉੱਤੇ ਇਹ ਪਵਨ ਦਿਹਾੜੇ ਦੇ ਸੰਬੰਧ ਦੇ ਵਿੱਚ ਸਮਾਗਮ ਜਿਹੜੀ ਨੇ ਉਹ ਹੋ ਰਹੇ ਨੇ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਬੜੀ ਵੱਡੀ ਕੁਰਬਾਨੀ ਹੈ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੰਗੀ ਰਹੇ ਨੇ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਵੱਡਾ ਸਨਮਾਨ ਦਿੱਤਾ ਔਰ ਨਾਲ ਹੀ ਤਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਜੰਗ ਦੇ ਵਿੱਚ ਦੁਸ਼ਮਨ ਦੇ ਆਹੂ ਲਾਉਂਦਿਆਂ ਉਹਨਾਂ ਨੇ ਮਹਾਨ ਵੱਡੀ ਸ਼ਹਾਦਤ ਪ੍ਰਾਪਤ ਕੀਤੀ ਔਰ ਕੌਮ ਹਮੇਸ਼ਾ ਹੀ ਆਪਣੇ ਸ਼ਹੀਦਾਂ ਦਾ ਸਤਕਾਰ ਅਦਬ ਕਰਦੀ ਹੈ ਔਰ ਕਰਨਾ ਚਾਹੀਦਾ ਵੀ ਹੈ ਕਿ ਜੜੀਆਂ ਕੌਮਾਂ ਆਪਣੇ ਸ਼ਹੀਦਾਂ ਤੇ ਰਵਾਣਿਆਂ ਨੂੰ ਜੋਧਿਆਂ ਨੂੰ ਯਾਦ ਕਰਦੀਆਂ ਨੇ ਸੂਰਬੀਰਾਂ ਨੂੰ ਯਾਦ ਕਰਦੀਆਂ ਨੇ ਉਹਨਾਂ ਕੌਮਾਂ ਦੇ ਵਿੱਚ ਸ਼ਹੀਦੀ ਸਜਮਾ ਰੱਖਣ ਵਾਲੇ ਨੌਜਵਾਨ ਪੈਦਾ ਹੁੰਦੇ ਰਹਿੰਦੇ ਨੇ ਜਿਹੜੀਆਂ ਕੌਮਾਂ ਆਪਣੇ ਜੋਧਿਆਂ ਸੂਰਬੀਰਾਂ ਨੂੰ ਬਸਾਰ ਦਿੰਦੀਆਂ ਨੇ ਉੱਥੇ ਫਿਰ ਮਾਵਾਂ ਜਿਹੜੀਆਂ ਉਹ ਜੋਧੇ ਜੰਮਣੇ ਪੰਦ ਕਰ ਦਿੰਦੀਆਂ ਔਰ ਸੱਚੀ ਜਦੋਂ ਅਸੀਂ ਦੁਨੀਆ ਦੇ ਇਤਿਹਾਸ ਦੇ ਮੌਜੂਦਾ ਇਤਿਹਾਸ ਤੇ ਨਜ਼ਰ ਮਾਰਦੇ ਹਾਂ ਕਿ ਦੁਨੀਆ ਦੇ ਹਰ ਮੁਲਕ ਦੇ ਵਿੱਚ ਉੱਥੋਂ ਦੀਆਂ ਕਟਗਿੰਤੀਆਂ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਚਾਹੇ ਕੋਈ ਵੀ ਦੇਸ਼ ਹੈ اور ਭਾਰਤ ਦੇ ਵਿੱਚ ਵੀ ਕਟਗਿੰਤੀਆਂ ਜਿਹੜੀਆਂ ਹਮੇਸ਼ਾ ਨਿਸ਼ਾਨੇ ਤੇ ਰਹੀਆਂ ਨੇ ਚਾਹੇ ਉਹ ਮੁਗਲਾਂ ਦਾ ਦੌਰ ਹੋਵੇ ਚਾਹੇ ਉਹ ਬ੍ਰਿਟਿਸ਼ ਦੌਰ ਹੋਵੇ ਤੇ ਚਾਹੇ ਉਹ ਅੱਜ ਦਾ ਜਿਹੜਾ ਮਾਡਰਨ ਯੁੱਗ ਹੋਵੇ ਅੱਧ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਟਗਿੰਤੀਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਖਾਸ ਤੌਰ ਤੇ ਜੇ ਮੈਂ ਆਪਣੇ ਸਿੱਖਾਂ ਦੀ ਗੱਲ ਕਰਾਂ ਤਾਂ ਸਾਡੇ ਸਿੱਖਾਂ ਦੇ ਖਿਲਾਫ ਇੱਕ ਵਿਰੋਧ ਦੇ ਵਿੱਚ ਵਰਤਾਤ ਸਿਰਜੇ ਜਾਣ ਦੀ ਜਿਹੜੀ ਹੈ ਕਾਫੀ ਲੰਬੇ ਸਮੇਂ ਤੇ ਜਦੋਜਾਤ ਚੱਲ ਰਹੀ ਹੈ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਇਸ ਤਰ੍ਹਾਂ ਦੇ ਬਣੇ ਹੋਏ ਐ ਜਿਨ੍ਹਾਂ ਦਾ ਕੰਮ ਹੀ ਸਿੱਖਾਂ ਦੇ ਖਿਲਾਫ ਜਿਹੜਾ ਹੈ ਉਹ ਨਫ਼ਰਤ ਫਲਾਉਣਾ ਸਿੱਖਾਂ ਦੇ ਖਿਲਾਫ ਜਿਹੜਾ ਇੱਕ ਵਰਤਾਂਤ ਸਿਰਜਣਾ ਜਿਹੜਾ ਉਹ ਧੰਦਾ ਬਣ ਗਿਆ ਔਰ ਹੈਰਾਨੀ ਦੀ ਗੱਲ ਹੈ ਕਿ ਸਿੱਖ ਸੰਸਥਾਵਾਂ ਸ਼ਿਕਾਇਤ ਕਰਦੀਆਂ ਨੇ ਸਬੰਧਤ ਜਿਹੜੇ ਪਲੇਟਫਾਰਮ ਨੇ ਸੋਸ਼ਲ ਮੀਡੀਆ ਦੇ ਉਹਨਾਂ ਦੇ ਓਨਰਸ ਦੇ ਕੋਲ ਸ਼ਿਕਾਇਤ ਕੀਤੀ ਜਾਂਦੀ ਹੈ ਤੇ ਕੋਈ ਅਸਰ ਨਹੀਂ ਹੁੰਦਾ ਸਿੱਖ ਸੰਸਥਾਵਾਂ ਦੀ ਜਿਹੜੀ ਸ਼ਿਕਾਇਤ ਦਾ ਦੂਜੇ ਪਾਸੇ ਜਿਹੜੇ ਸਾਡੇ ਚੈਨਲ ਜਾਂ ਸੋਸ਼ਲ ਮੀਡੀਆ ਪਲੇਟਫਾਰਮ ਇਸ ਨਫਰਤ ਦੇ ਨੈਰੇਟਿਵ ਨੂੰ ਤੋੜਦੇ ਨੇ ਤਾਂ ਉਹਨਾਂ ਦੇ ਪੇਸ ਜਿਹੜੇ ਨੇ ਉਹ ਬੰਦ ਕਰ ਦਿੱਤੇ ਜਾਂਦੇ ਨੇ ਜਾਂ ਉਹਨਾਂ ਦੀ ਜੀਚ ਜਿਹੜੀ ਆ ਉਹ ਘਟਾ ਦਿੱਤੀ ਜਾਂਦੀ ਹੈ ਤੇ ਮੈਂ ਸਮਝਦਾ ਏਕ ਬਹੁਤ ਵੱਡਾ ਜਿਹੜਾ ਸਿੱਖਾਂ ਦੇ ਖਿਲਾਫ ਸਾਜ਼ਿਸ਼ ਘੜੀ ਜਾ ਰਹੀ ਹੈ ਭਾਰਤ ਦੇ ਵਿੱਚ ਕਿ ਸਿੱਖਾਂ ਦੇ ਖਿਲਾਫ ਇੱਕ ਬਿਰਤਾਂਤ ਜਿਹੜਾ ਲੰਬੇ ਸਮੇਂ ਤੋਂ ਚੱਲਿਆ ਹੈ ਉਹ ਸਰਜਿਆ ਜਾ ਰਿਹਾ ਹੈ ਅ ਔਰ ਇਹਦੇ ਨਤੀਜੇ ਜਿਹੜੇ ਆ ਬੜੇ ਭਿਆਨਕ ਜਿਹੜੇ ਨਿਕਲਦੇ ਆ ਵੋਟ ਪੋਲਰਾਈਜੇਸ਼ਨ ਦੀ ਜਿਹੜੀ ਪਾਲਿਸੀ ਹੈ ਉਸ ਨੂੰ ਮੱਦੇਨਜ਼ਰ ਕਿਸੇ ਕੌਮ ਨੂੰ ਜਿਹੜਾ ਨਿਸ਼ਾਨਾ ਬਣਾਉਣਾ ਉਹਦੇ ਖਿਲਾਫ ਵਰਤਾਂਤ ਸਿਰਜਨੇ ਇਹ ਦੇਸ਼ ਹਿੱਤ ਦੇ ਵਿੱਚ ਵੀ ਜਿਹੜਾ ਉਹ ਨਹੀਂ ਹੁੰਦਾ ਇਹ ਇਹਦੇ ਨਾਲ ਵੱਡੇ ਵੱਡੇ ਲਾਂਬੂ ਲੱਗ ਜਾਂਦੇ ਆ ਜਿਨ੍ਹਾਂ ਨੂੰ ਉਮਰ ਕੇ ਕੰਟਰੋਲ ਕਰਨਾ ਜਿਹੜਾ ਹੈ ਸਰਕਾਰਾਂ ਦੇ ਵੀ ਬਸ ਦੀ ਗੱਲ ਨਹੀਂ ਹੁੰਦਾ ਔਰ ਅਸੀਂ ਮਨੀਪੁਰ ਵਰਗੇ ਜਾਂ ਹੋਰ ਗੁਜਰਾਤ ਵਰਗੇ ਜਾਂ ਇਹ ਇਹ ਦੁਖਾਂਤ ਜਿਹੜੇ ਵਾਪਰੇ ਅਸੀਂ ਉਹ ਸੁਣ ਚੁੱਕੇ ਆ ਦੇਖ ਚੁੱਕੇ ਆ ਤਾਂ ਸਰਕਾਰਾਂ ਨੂੰ ਵੀ ਜਿਹੜਾ ਕਿਸੇ ਕੌਮ ਦੇ ਖਿਲਾਫ ਸਿਰਜੇ ਜਾ ਰਹੇ ਨਰਟਿਵ ਦੇ ਖਿਲਾਫ ਕਦਮ ਚੁੱਕਨੇ ਚਾਹੀਦੇ ਜਿਹੜੇ ਨੈਰੇਟਿਵ ਸर्जਦੇ ਆ ਉਹਨਾਂ ਦੇ ਉੱਤੇ ਸਖੰਝਾ ਜਿਹੜਾ ਕਸਿਆ ਜਾਣਾ ਚਾਹੀਦਾ ਔਰ ਕੋਟਾਂ ਦੇ ਵਿੱਚ ਵੀ ਜਿਹੜਾ ਹੈ ਇਹਨਾਂ ਦੇ ਉੱਤੇ ਕਾਫੀ ਜਿਹੜਾ ਬੈਨ ਲੱਗਣਾ ਚਾਹੀਦਾ ਦੇਖੋ ਬਿਲਕੁਲ ਅਸਲ ਦੇ ਵਿੱਚ ਕੀ ਹੈ ਕਿ ਦੇਖੋ ਇਹ ਜਿਹੜੀਆਂ ਪ੍ਰੀਖਿਆਵਾਂ ਹੁੰਦੀਆਂ ਨੇ ਪ੍ਰੀਖਿਆਵਾਂ ਲੈਣ ਵਾਲੀਆਂ ਜਿਹੜੀਆਂ ਸੰਸਥਾਵਾਂ ਹੈ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਵੀ ਪ੍ਰੀਖਿਆਰਥੀ ਜਿਹੜਾ ਹੈ ਉਹ ਗੈਹਣੇ ਪਾ ਕੇ ਜਿਹੜਾ ਪ੍ਰੀਖਿਆ ਦੇ ਵਿੱਚ ਨਾ ਬੈਠੇ ਪਰ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ ਕਿ ਸਿੱਖਾਂ ਦੇ ਕਕਾਰ ਜਿਹੜੇ ਆ ਇਹ ਗੈਹਣੇ ਨਹੀਂ ਆ ਇਹ ਗਿਆਨ ਦੀ ਸ਼੍ਰੇਣੀ ਦੇ ਵਿੱਚ ਨਹੀਂ ਆਉਂਦੇ ਸਿੱਖਾਂ ਦੇ ਜਿਹੜੇ ਕਕਾਰ ਨੇ ਇਹ ਰਿਲੀਜੀਅਸ ਸਿੰਬਲ ਨੇ ਸਾਡੇ ਧਾਰਮਿਕ ਚਿੰਨ੍ਹ ਨੇ ਇਹਨਾਂ ਨੂੰ ਜਿਹੜਾ ਲਾਹੋਣਾ ਜਿਹੜਾ ਹੈਗਾ ਇਹ ਬਹੁਤ ਹੀ ਜ਼ਿਆਦਾ ਮੰਦਭਾਗ ਹੈ ਭਾਰਤ ਦੇ ਵਿੱਚ ਸਿੱਖ ਫਲਾਈਟ ਦੇ ਵਿੱਚ ਸਿਰਸਾ ਪਾ ਕੇ ਜਾ ਸਕਦਾ ਹੈ ਕਿਉਂ ਕਿ ਕਿਉਂਕਿ ਇਹ ਸਿੱਖਾਂ ਦਾ ਇੱਕ ਧਾਰਮਿਕ ਜਿਹੜਾ ਹੈ ਉਹ ਸਿੰਬਲ ਹੈ ਧਾਰਮਿਕ ਚਿੰਨ੍ਹ ਹੈ ਔਰ ਭਾਰਤੀ ਕਾਨੂੰਨ ਵੀ ਜਿਹੜਾ ਸਿੱਖਾਂ ਨੂੰ ਸਿੱਖਾਂ ਦੇ ਕਕਾਰ ਪਹਿਨਣ ਦੀ ਜਿਹੜਾ ਹੈ ਉਹ ਪੂਰਨ ਤੌਰ ਦੇ ਉਤੇ ਆਜ਼ਾਦੀ ਦਿੰਦਾ ਹੈ ਜਿੱਥੇ ਕਿਤੇ ਵੀ ਕੋਈ ਅਜਿਹੀ ਘਟਨਾ ਵਾਪਰਦੀ ਹੈ ਸਿੱਖ ਬੱਚਿਆਂ ਦੇ ਕਕਾਰ ਲੋਹਾਏ ਜਾਂਦੇ ਨੇ ਇਹ ਇੱਕ ਕਿਸਮ ਦਾ ਸਿੱਖਾਂ ਦੀ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ ਵੀ ਹੁੰਦਾ ਹੈ ਔਰ ਸੰਵਧਾਨ ਦੀ ਵੀ ਜਿਹੜੀ ਭਾਰਤੀ ਸੰਵਧਾਨ ਦੀ ਵੀ ਜਿਹੜੀ ਹੈ ਇੱਕ ਕਿਸਮ ਦੀ ਵਿਰੋਧਤਾ ਹੁੰਦੀ ਹੈ ਔਰ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਲਗਾਤਾਰ ਹੀ ਇਸ ਖਿਲਾਫ ਆਵਾਜ਼ ਵੀ ਉਠਾਉਂਦੀਆਂ ਇੰਡੀਵਿਜੂਅਲ ਸਿੱਖੀ ਆਵਾਜ਼ ਉਠਾਉਂਦੇ ਆ ਪਰ ਪਤਾ ਨਹੀਂ ਸਰਕਾਰ ਕਿਉਂ ਪ੍ਰੀਖਿਆ ਲੈਣ ਵਾਲੀਆਂ ਸੰਸਥਾਵਾਂ ਨੂੰ ਸਖਤ ਦਿਸ਼ਾ ਨਿਰਦੇਸ਼ ਜਿਹੜਾ ਜਾਰੀ ਨਹੀਂ ਕਰਦੀਆਂ ਕੀ ਇਹ ਗੈੜੇ ਨਹੀਂ ਹੈ ਇਹ ਸਿੱਖਾਂ ਦੇ ਜਿਹੜੇ ਧਾਰਮਿਕ ਸਿੰਬਲ ਹੈ ਧਾਰਮਿਕ ਚੰਨਾ ਇਹਨਾਂ ਨੂੰ ਲੋਹਾਇਆ ਜਾਣਾ ਜਿਹੜਾ ਹੈ ਉਹ ਕਾਨੂੰਨ ਦੇ ਵੀ ਖਿਲਾਫ ਹੈ ਔਰ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ ਵੀ ਹੈ ਜਿਹੜੇ ਨੇ ਉਹ ਉਠਾਏ ਨੇ ਕੋਟਾਂ ਦੇ ਵਿੱਚ ਵੀ ਉਠਾਏ ਨੇ ਨਦਰਗਾਸਤਾਂ ਵੀ ਦਿੱਤੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਸਟੇਟਾਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਸੰਸਥਾਵਾਂ ਹੈ ਇਹ ਮਾਮਲੇ ਉਠਾਉਂਦੀਆਂ ਮੈਂ ਫਿਰ ਕਹਿਣਾ ਕਿ ਪਤਾ ਨਹੀਂ ਕਿਉਂ ਮਤਲਬ ਸਰਕਾਰ ਨੂੰ ਜਿਹੜੇ ਇਹ ਦਿਸ਼ਾ ਨਿਰਦੇਸ਼ ਜਾਰੀ ਕਰਨੇ ਚਾਹੀਦੇ ਆ ਜਿਹੜੀਆਂ ਸੰਸਥਾਵਾਂ ਐਗਜ਼ਾਮ ਲੈਂਦੀਆਂ ਇਸ ਕੀ ਨਾਮ ਮਾਮਲਾ ਹੈ ਪਰ ਮੈਂ ਇਨੀ ਗੱਲ ਜ਼ਰੂਰ ਕਹਾਂਗਾ ਕਿ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਜ਼ਰੂਰਤ ਹੈ ਔਰ ਇਹ ਗੱਲ ਜਿਹੜੇ ਗੈਰ ਅਕਾਲੀ ਲੀਡਰ ਨੇ ਕਾਂਗਰਸ ਦੇ ਨੇ ਜਾਂ ਆਮ ਆਦਮੀ ਪਾਰਟੀ ਦੇ ਨੇ ਭਾਜਪਾ ਦੇ ਨੇ ਉਹ ਵੀ ਆਪਣੇ ਬਿਆਨਾਂ ਦੇ ਵਿੱਚ ਜਿਹੜਾ ਉਹ ਕਹਿ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਜੇ ਸਟੇਟ ਨੂੰ ਜਿਹੜਾ ਹੈਗਾ ਸੇਫ ਰੱਖਣਾ ਜੇ ਸਟੇਟ ਨੂੰ ਜਿਹੜਾ ਹੈ ਅਸੀਂ ਮੰਜ਼ਲਾ ਤੇ ਲੈ ਕੇ ਜਾਣਾ ਤਰੱਕੀਆਂ ਤੇ ਲੈ ਕੇ ਜਾਣਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਜ਼ਰੂਰਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਵੀ ਇਸ ਗੱਲ ਦਾ ਖਾਸ ਤੌਰ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਹੈ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਹੀਂ ਹੋਣਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੀ ਰਹਿਣਾ ਚਾਹੀਦਾ ਹੈ ਇਦੇ ਲਈ ਚਾਹੇ ਕੁਝ ਵੀ ਕਰਨਾ ਪਵੇ ਤਿਆਗ ਕਰਨਾ ਪਵੇ ਚਾਹੇ ਸਮਰਪਣ ਭਾਵਨਾ ਦਿਖਾਉਣੀ ਪਵੇ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿੰਦਾ ਰੱਖਣਾ ਅੱਜ ਦੇ ਸਮੇਂ ਦੇ ਵਿੱਚ ਬੜੀ ਜ਼ਰੂਰਤ ਹੈ ਪੰਜਾਬ ਲਈ ਔਰ ਦੁਨੀਆ ਭਰ ਦੇ ਸਿੱਖਾਂ ਕੋਈ ਪੰ ਸਿੰਘ ਸੰਬੰਧੀ ਮੀਟਿੰਗ ਦੇ ਫੈਸਲੇ ਨੇ ਇਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗਾ ਕਿਉਂਕਿ ਇਹ ਫੈਸਲੇ ਉੱਥੇ ਹੁੰਦੇ ਨੇ ਇਹਦੇ ਤੇ ਕੋਈ ਟਿੱਪਣੀ ਨਹੀਂ ਪਰ ਮੈਂ ਇੰਨੀ ਜ਼ਰੂਰ ਕਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਸਰ ਜੇ ਇਹ ਰਵਾਇਤਾ ਕੀ ਕਹਿੰਦੀਆਂ ਨੇ ਕਿ ਜੇ ਕੋਈ ਤਫਈਆ ਖਰਾਬ ਕਰ ਦਿੰਦਾ ਤਾਂ ਪ੍ਰਧਾਨਗੀ ਲੋਕ ਤੇ ਰਹਿ ਸਕਦਾ ਨਹੀਂ ਰਹਿ ਸਕਦਾ ਦੇਖੋ ਇਹ ਜਿਹੜਾ ਮਨੁੱਖ ਤਨਖਈਆ ਕਰਾਰ ਦਿੰਦਾ ਕਿ ਇਹ ਉਹਦੀ ਸੋਚ ਨਹੀਂ ਦੇ ਉੱਤੇ ਨਿਰਭਰ ਕਰਦਾ ਹੈ ਕਿ ਉਹ ਕੀ ਸੋਚਦਾ ਹੈ ਕਿ ਕੀ ਕਰਨਾ ਚਾਹੀਦਾ ਸਭ ਤੇ ਫੈਸਲਾ ਲੇਟ ਨਾਲ ਨਹੀਂ ਮੁੱਕਦਾ ਨਹੀਂ ਜਦੋਂ ਵੀ ਮਾਮਲਾ ਅਕਾਲ ਤਖਸਾਲ ਦੇ ਧਿਆਨ ਚ ਆਉਂਦਾ ਹੈ ਅਕਾਲ ਤਖਸਾਲ ਇਮੀਡੀਏਟਲੀ ਐਕਸ਼ਨ ਲੈਂਦਾ ਹੈ ਤਾਂ ਹੀ ਜਿਹੜੀ ਸਿੱਖਾ ਖਿਲਾਫ ਬਰਤਾਂਤ ਸਿਰਜਣ ਦੀ ਜਿਹੜੀ ਗੱਲ ਕਹੀ ਹੈ ਔਰ ਜਿਹੜਾ ਇਹ ਫਿਲਮ ਦਾ ਟ੍ਰੇਲਰ ਆਇਆ ਜਾਂ ਟੀਜ਼ਰ ਆਇਆ ਉਹ ਵੀ ਜਿਹੜਾ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਹੈ ਉਹ ਸਾਨੂੰ ਮਹਿਸੂਸ ਕਰਵਾ ਰਿਹਾ ਹੈ ਕਿ ਇਸ ਫਿਲਮ ਦੇ ਰਾਹੀਂ ਵੀ ਸਿੱਖਾਂ ਦੇ ਖਿਲਾਫ ਇੱਕ ਖਾਸ ਤੌਰ ਦੇ ਉੱਤੇ ਗਲਤ ਵਰਤਾਂਤ ਜਿਹੜਾ ਹੈ ਉਹ ਪੇਸ਼ ਕੀਤਾ ਗਿਆ ਹੈ। ਅ ਔਰ ਇਸ ਫਿਲਮ ਦੇ ਉੱਤੇ ਬੈਨ ਲੱਗਣਾ ਚਾਹੀਦਾ ਹੈ ਕਿਉਂਕਿ ਕਿਸੇ ਨੂੰ ਵੀ ਇਸ ਗੱਲ ਦੀ ਇਜ਼ਾਜ਼ਤ ਨਹੀਂ ਦਿੱਤੀ ਜਾ ਸਕਦੀ ਕਿ ਕਿਸੇ ਨਾ ਕਿਸੇ ਪੂਰੀ ਪੂਰੀ ਕੌਮ ਨੂੰ ਜਿਹੜਾ ਹੈ ਉਹ ਟਾਰਗੇਟ ਕਰੇ ਔਰ ਉਹਦੇ ਖਿਲਾਫ ਜਿਹੜਾ ਇੱਕ ਖਾਸ ਤੌਰ ਦੇ ਉੱਤੇ ਗਲਤ ਨੈਰੇਟਿਵ ਜਿਹੜਾ ਸਿਰਜੇ। ਮਤਲਬ ਅਗਰ ਕੋਈ ਅ ਇਹ ਗੱਲ ਮਹਿਸੂਸ ਕਰਦਾ ਹੈ ਕਿ ਕਿਉਂਕਿ ਇਹ ਵੀ ਸੇਵਾ ਹੁੰਦੀ ਹੈ ਕਿਸੇ ਨੂੰ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ ਪ੍ਰਬੰਧ ਕਰਨਾ ਤੇ ਜੇ ਕਿਸੇ ਦੇ ਮਨ 'ਚ ਹੈ ਕਿ ਮੈਂ ਇਸ ਤਰ੍ਹਾਂ ਦੀ ਸੇਵਾ ਕਰਨੀ ਹੈ ਤੇ ਪੰਜਾਬ ਦਾ ਕੋਈ ਵੀ ਜਿਹੜਾ ਹੈ ਉਹ ਲੀਡਰ ਜਾਂ ਪੰਜਾਬ ਸਰਕਾਰ ਕਰ ਸਕਦੀ ਹੈ ਕੋਈ ਰੋਕ ਨਹੀਂ ਹੈ। ਦਵਾਨ ਇਸ ਦੇ ਉੱਤੇ ਕੰਮ ਕਰ ਰਿਹਾ ਹੈਗਾ ਕਿ ਸਿੱਖਾਂ ਦਾ ਇੱਕ ਵੱਖਰਾ ਜਿਹੜਾ ਐਜੂਕੇਸ਼ਨ ਬੋਰਡ ਹੋਣਾ ਚਾਹੀਦਾ ਹੈ। ਔਰ ਮੈਨੂੰ ਉਮੀਦ ਹੈ ਕਿ ਪੂਰੀ ਤਰ੍ਹਾਂ ਕੰਮ ਨੂੰ ਜਿਹੜਾ ਸਿਰੇ ਲਾਏਗਾ। ਤੋਂ ਜਿਹੜੇ ਹੰਗ ਸਿੰਘ ਦਾਲ ਜੜੀ ਨੇ ਖਾਸ ਤੌਰ ਤੇ ਤੇ ਦਸ਼ਮੇਸ਼ ਤਰਨੰਦਾਲ ਇਹ ਇਹਨਾਂ ਦੇ ਜਿਹੜੇ ਮੁਖੀ ਨੇ ਬਾਬਾ ਮੇਜਰ ਸਿੰਘ ਜੀ ਇਹ ਮੰਗ ਕਰਦੇ ਆ ਰਹੇ ਸੀ ਤਿੰਨ ਚਾਰ ਸਾਲ ਤੋਂ ਕਿ ਤਖਸ਼ਿਰੀ ਧੰਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਬਾਬਾ ਵੀਰ ਸਿੰਘ ਜੀ ਬਾਬਾ ਧੀਰ ਸਿੰਘ ਜੀ ਜਿਨ੍ਹਾਂ ਦੀ ਬੜੀ ਵੱਡੀ ਕੁਰਬਾਨੀ ਹੈ ਉਹਨਾਂ ਨੂੰ ਇੱਕ ਦਿਨ ਯਾਦ ਕੀਤਾ ਜਾਵੇ। ਸੋ ਅਸੀਂ ਸੋਚਿਆ ਕਿ ਉਹਨਾਂ ਦੀ ਯਾਦ ਦੇ ਵਿੱਚ ਵੀ ਸਾਲ ਦੇ ਵਿੱਚ ਇੱਕ ਸਮਾਗਮ ਤਖਸ਼ਿਰੀ ਧੰਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜ਼ਰੂਰ ਕਰੀਏ ਔਰ ਉਹਨਾਂ ਨਾਲ ਸਮਝਾ ਸੀ ਕਰਾਂ।